ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Dainik Savera ਟੀਵੀ। ਅਸੀਂ ਇਤਿਹਾਸਕ ਸ਼ਹਿਰ ਕਲਾਨੌਰ ਵਿੱਚ ਮੌਜੂਦ ਹਾਂ, ਜਿੱਥੇ ਕਿ ਤੇਰਾਂ ਮਹੀ ਤੇਰਾਂ ਸਾਲ ਚਾਰ ਮਹੀਨੇ ਦੀ ਮਹਿਜ਼ ਉਮਰ ਵਿੱਚ Akbar Badshah ਦੀ ਤਾਜਪੋਸ਼ੀ ਹੋਈ ਸੀ ਤੇ ਤਾਜਪੋਸ਼ੀ ਚੌਦਾਂ ਫਰਵਰੀ ਪੰਦਰਾਂ ਸੌ ਛਪੰਜਾ ਈਸਵੀ ਨੂੰ ਹੋਈ ਸੀ। ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਜਿਹੜੇ ਇੱਥੇ ਦੇਖ ਰੇਖ ਕਰ ਰਹੇ ਨੇ ਕਿ Akbar Badshah ਦੀ ਜਿਹੜੀ ਤਾਜਪੋਸ਼ੀ ਹੋਈ ਹੈ, ਉਹਦੇ ਨਾਲ ਇਤਿਹਾਸ ਦੇ ਕੁਝ ਝਰੋਖੇ ਦੇ ਵਿੱਚੋਂ ਸਾਨੂੰ ਦੋ ਸ਼ਬਦ ਦੱਸੋ।
ਹਾਂਜੀ, ਇਹ ਅਕਬਰ ਦੀ ਤਾਜਪੋਸ਼ੀ ਇੱਥੇ ਹੋਈ ਆ। ਚੌਦਾਂ ਤੇਰਾਂ ਸਾਲ ਚਾਰ ਮਹੀਨੇ ਦੀ ਉਮਰ ਸੀ ਉਹਦੀ। ਉਸ ਵੇਲੇ ਬੀਰਬਲ ਦੇ ਨਾਲ ਇੱਥੇ ਆਣ ਕੇ ਉਹਦੀ ਮੈਂ ਜਦੋਂ ਆਇਆ ਵੇ ਇੱਧਰ ਤੇ ਮਗਰੋਂ ਹੁਮਾਯੂੰ ਦੀ ਮੌਤ ਹੋ ਜਾਂਦੀ ਹੈ। ਬਾਅਦ ਦੇ ਵਿੱਚ ਉਹਨਾਂ ਨੂੰ ਇੱਥੇ ਇੱਕ ਚਬੂਤਰੇ ਦੀ ਤਰ੍ਹਾਂ ਬਣਾ ਕੇ ਤੇ ਤਾਜਪੋਸ਼ ਰਾਜ ਤਿਲਕ ਲਾਇਆ ਗਿਆ ਤੇ ਆਹ ਚੀਜ਼ ਜਿਹੜੀ ਹੈ ਫਿਰ ਬਾਅਦ ਵਿੱਚ ਦੱਸਣ ਬਣੀ।
ਜਿਸ ਤਰੀਕੇ ਦੇ ਨਾਲ ਕਿਹਾ ਜਾਂਦਾ ਸੀ, ਇੱਕ ਅਖਾਣ ਬਣਿਆ, ਜਿਹਨੇ ਵੇਖਿਆ ਨਹੀਂ ਲਾਹੌਰ ਉਹ ਵੇਖੇ ਕਲਾਨੌਰ। ਇਹ ਬਹੁਤ ਖੂਬਸੂਰਤ ਤੇ ਸ਼ੁੰ- ਸੁੰਦਰ ਸ਼ਹਿਰ ਹੋਇਆ ਕਰਦਾ ਸੀ। ਕੀ ਕਾਰਨ ਹੋਇਆ ਕਿ ਇਹ ਜਿਹੜਾ ਸ਼ਹਿਰ ਆ ਉਹ ਅੱਜ ਬਿਲਕੁਲ ਛੋਟਾ ਜਿਹਾ ਰਹਿ ਗਿਆ?
ਇਹਦੇ ਕਾਰਨ, ਛੋਟੇ ਰਹਿਣ ਦੇ ਕਾਰਨ ਇਹ ਆ ਵੀ ਜਿੱਦਾਂ ਮਤਲਬ ਇੱਥੇ ਜੰਗਾਂ ਯੁੱਧਾਂ ਹੋਈਆਂ ਪਹਿਲਾਂ, ਮਤਲਬ ਕਾਫੀ ਇਹ ਮੁਗਲਾਂ ਦਾ ਸ਼ਹਿਰ ਹੁੰਦਾ ਸੀ ਮਤਲਬ। ਤੇ ਉਦੋਂ ਬਾਬਾ ਬੰਦਾ ਸਿੰਘ ਬਹਾਦਰ ਨੇ ਜਦੋਂ ਮਤਲਬ ਸਾਰੇ ਆਪਣੇ ਪੰਜਾਬ ਤੇ ਇੱਧਰ ਆਪਣਾ ਜੰਗਾਂ ਯੁੱਧਾਂ ਕੀਤੀਆਂ, ਉਦੋਂ ਇੱਥੇ ਵੀ ਕਾਫੀ ਮਤਲਬ ਭਾਰੀ ਜੰਗਾਂ ਯੁੱਧਾਂ ਹੋਈਆਂ ਤੇ ਉਹਦੇ ਨਾਲ ਵੀ ਕਾਫੀ ਇਸ ਸ਼ਹਿਰ ਦਾ ਮਤਲਬ ਨੁਕਸਾਨ ਹੋਇਆ। ਤੇ ਉਸ ਤੋਂ ਬਾਅਦ ਆ ਜਾਂਦਾ ਆਪਣਾ ਇੱਥੇ ਨਾਲ ਹੀ ਪੈਂਦਾ ਵਾ ਰਾਵੀ ਦਰਿਆ ਤੇ ਆਪਣਾ ਬਿਆਸ ਦਰਿਆ, ਉਹਨਾਂ ਦੇ ਵਿੱਚ ਵੀ ਮਤਲਬ ਹੜ੍ਹ ਆਉਣ ਦੇ ਕਰਕੇ ਤੇ ਇਹਨੂੰ ਕਾਫੀ ਮਤਲਬ ਨੁਕਸਾਨ ਝੱਲਣਾ ਪਿਆ ਇਸ ਸ਼ਹਿਰ ਨੂੰ। ਤੇ ਤਾਂ ਇਸ ਕਰਕੇ ਮਤਲਬ ਹੁਣ ਸ਼ਹਿਰ ਬਸ ਇੱਕ ਨੁੱਕਰ ਦੀ ਤਰੀਨ ਹੀ ਰਹਿ ਗਿਆ ਬਸ।
ਇੱਥੇ ਕਿਹੜੇ ਕਿਹੜੇ ਕਿਲੇ ਤੇ ਕਿਹੜੇ ਕਿਹੜੇ ਇਤਿਹਾਸਕ ਚੀਜ਼ਾਂ ਮੌਜੂਦ ਨੇ?
ਅੱਜ ਵੀ ਤੇ ਹੁਣ ਇੱਥੇ ਸਿਰਫ ਓਨਲੀ ਇੱਕ ਤੇ ਬਾਬਾ ਬੰ- ਆਪਣਾ ਬੰਦਾ ਬਹਾਦਰ ਦਾ ਇੱਥੇ ਮੇਨ ਸਥਾਨ ਆ। ਹਾਂਜੀ, ਦੂਸਰਾ ਇੱਥੇ ਇੱਕ ਸ਼ਿਵਜੀ ਮਹਾਰਾਜ ਦਾ ਮੰਦਿਰ ਆ, ਉਹ ਵੀ ਕਾਫੀ ਮਤਲਬ ਇਤਿਹਾਸਿਕ ਮੰਦਿਰ ਆ। ਆਪਣੇ ਇੱਥੇ ਇੰਡੀਆ ਦੇ ਵਿੱਚ ਤਿੰਨ ਮੰਦਿਰ ਆ ਇਸ ਨਾਲ ਦੇ, ਇੱਕ ਇੱਥੇ ਆ ਤੇ ਦੋ ਹੋਰ ਜਗ੍ਹਾ ਵਾ। ਤੇ ਇਹ ਇੱਕ ਇੱਥੇ ਬਾਬਾ ਲਾਲ ਜੀ ਦਾ, ਮਤਲਬ ਉਹਨਾਂ ਨੇ ਵੀ ਖੁਦ ਇੱਥੇ ਮਤਲਬ ਛੱਬੀ ਸਾਲ ਇੱਥੇ ਭਗਤੀ ਕੀਤੀ ਹੈ। ਹਾਂਜੀ।
ਜੇ ਇਸ ਜਗ੍ਹਾ ਦੀ ਗੱਲ ਕੀਤੀ ਜਾਏ ਤੇ ਕੈਮਰਾਮੈਨ ਨੂੰ ਕਹਾਂਗਾ ਕਿ ਥੋੜਾ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾਵੇ ਕਿ ਇਸ ਜਗ੍ਹਾ ਦੇ ਉੱਤੇ ਖੜੇ ਆ, ਇਹ ਵਕਫ ਬੋਰਡ ਦੇ ਅੰਡਰ ਆ, ਲੇਕਿਨ ਨਾਲ ਹੀ ਪਾਰਕ ਜਿਹੜੀ ਆ, ਖੂਬਸੂਰਤ ਪਾਰਕ ਪੰਜਾਬ ਸਰਕਾਰ ਵੱਲੋਂ ਜਿਹੜੀ ਆ ਉਹ ਤਿਆਰ ਕਰਵਾਈ ਗਈ ਆ, ਤਾਂ ਜੋ ਲੋਕਾਂ ਦੇ ਜਦੋਂ ਇੱਥੇ ਅਹ, ਵੇਖਣ ਆਉਂਦੇ ਆ ਤੇ ਉਹ ਖੂਬਸੂਰਤੀ ਜਿਹੜੀ ਆ ਕੁਛ ਅਹ, ਵਧਾਈ ਜਾ ਸਕੇ। ਪੰਜਾਬ ਸਰਕਾਰ ਵੱਲੋਂ ਵੀ ਇੱਕ ਉਪਰਾਲਾ ਕੀਤਾ ਗਿਆ। ਦੂਸਰੀ ਗੱਲ ਜਿਹੜੀ ਸ਼ਹਿਰ ਦੇ ਤਹਿਸ ਨਹਿਸ ਹੋਣ ਦੀ ਆ, ਉਹ ਇਹ ਦੱਸਿਆ ਜਾ ਰਿਹਾ ਕਿ ਅੱਜ ਤੋਂ ਪੰਦਰਾਂ ਚਾਲੀ ਪੰਜਾਹ ਸਾਲ ਪਹਿਲਾਂ ਇੱਥੇ ਜਿਹੜਾ ਰਾਵੀ ਤੇ ਬਿਆਸ ਦਰਿਆ ਦਾ ਜਿਹੜਾ ਖੋਰਾ ਇਸ ਸ਼ਹਿਰ ਨੂੰ ਵੀ ਲੱਗਦਾ ਸੀ। ਔਰ ਨਾਲ ਹੀ ਜੇ ਗੱਲ ਕੀਤੀ ਜਾਵੇ ਤੇ ਇੱਥੇ ਸੇਮ ਜਿਹੜੀ ਆ ਪੈਂਦੀ ਸੀ, ਜ਼ਮੀਨ ਦੇ ਉੱਪਰ ਆਟੋਮੈਟਿਕ ਪਾਣੀ ਜਿਹੜਾ ਆਉਂਦਾ ਸੀ, ਇਹ ਸੇਮ ਵਾਲਾ ਏਰੀਆ ਸੀ, ਜਿਸ ਕਰਕੇ ਇਮਾਰਤਾਂ ਨੂੰ ਭਾ- ਭਾਰੀ ਜਿਹੜਾ ਨੁਕਸਾਨ ਹੋਇਆ ਔਰ ਹੌਲੀ ਹੌਲੀ ਕਰਦਾ ਸ਼ਹਿਰ ਸਿਮਟ ਕੇ ਬਿਲਕੁਲ ਛੋਟਾ ਜਿਹਾ ਰਹਿ ਗਿਆ। ਹੋਰ ਸਾਡੇ ਵੀਰ ਨਾਲ ਨੇ, ਆਪਾਂ ਗੱਲਬਾਤ ਕਰਾਂਗੇ। ਇਹਦੇ ਬਾਰੇ ਦੱਸਿਓ ਕਿ ਕਹਿੰਦੇ ਕਿ Akbar Badshah ਨੇ ਆਪਣੇ ਮਾਮਿਆਂ ਨੂੰ ਅਹ, ਜਿਹੜਾ ਵਾ ਉਹ ਇੱਥੇ ਮਾਰ ਕੇ ਤੇ ਦਫਨ ਕਰਕੇ ਉਹਦੇ ਤੇ ਰਾਜ ਤਿਲਕ ਲਾਇਆ। ਕੀ ਕਹਿਣਾ ਚਾਹੁੰਦੇ?
ਹਾਂਜੀ, ਇਹ ਇਹ ਐਸੀ ਜਗ੍ਹਾ ਤੇ ਸਰ ਉਹਨਾਂ ਨੇ ਆਪਣਾ ਬੀਰਬਲ ਦਾ ਬਹੁਤ ਦਿਮਾਗ ਸੀ, ਉਹ ਚਾਹੁੰਦੇ ਸੀ ਵੀ ਇਹਨਾਂ ਨੂੰ ਮਾਰਿਆ ਜਾਏ ਤੇ ਉਹਦਾ ਬੀਰਬਲ ਦਾ ਦਿਮਾਗ ਬੜਾ ਸੀ, ਉਹਨਾਂ ਆਪਣੇ ਮਾਮੇ ਇੱਥੇ ਦਫਨਾ ਦਿੱਤੇ ਜੀ। ਤੇ ਮੁੜ ਕੇ ਫਿਰ ਇਹ ਦੁਬਾਰਾ ਜਿਹੜੀ ਹੈ ਜਗ੍ਹਾ ਜਿਹੜੀ ਉਸਾਰੀ ਗਈ ਹੈ। ਤੇ ਇਹਦੇ ਕਰਕੇ ਵਿੱਚ ਚਾਰ ਦਰਵਾਜ਼ੇ ਸੀ ਸ਼ਹਿਰ ਦੇ, ਇੱਧਰ ਇੱਧਰ ਸਾਰੇ ਚਾਰੇ ਦਿਸ਼ਾ ਜੀ। ਇਹ ਸੈਂਟਰ ਸੀ ਸ਼ਹਿਰ ਦਾ ਬਿਲਕੁਲ, ਰਾਜਧਾਨੀ ਜਿੱਥੇ ਹੁੰਦੀ ਸੀ, ਜਿੱਦਾਂ ਆਪਣਾ ਕੈਪੀਟਲ ਬੋਲਦੇ। ਤੇ ਉਹਦੇ ਬਾਅਦ ਵਿੱਚ ਇੱਕ ਬਾਰਾਂ ਮਾਲ ਵਾਲਾ ਖੂਹ ਹੈ, ਇੱਕ ਸਾਈਡ ਤੇ ਰਹਿ ਜਾਂਦਾ, ਇੱਕ ਇਹ ਚਬੂਤਰਾ ਹੈ। ਇਹਦੇ ਥੱਲੜੇ ਪਾਸੇ ਸਰ ਬਿਲਕੁਲ ਥੱਲੇ ਸੁਰੰਗ ਬਣੀ ਸੀ ਤੇ ਜਿਹਨੂੰ ਆਪਾਂ ਹਾਈ ਐਂਡ ਸੀ ਕਹਿੰਦੇ ਇੰਗਲਿਸ਼ 'ਚ, ਲੁਕਣ ਮੀਚੀ। ਉਹ ਸਰ ਇੰਨੀ ਕੁ ਦੂਰ ਸਰ ਕਿਲੋਮੀਟਰ ਤੱਕ ਇੱਕ ਮਕਬਰਾ ਬਣਿਆ ਹੋਇਆ। ਇਹ ਸਾਰਾ ਸਰ ਢਹਿ ਢੇਰੀ ਹੋ ਗਿਆ, ਪਰ ਸਾਡੇ ਜੋ ਸਰਕਾਰਾਂ ਨੇ ਉਹਨਾਂ ਨੇ ਸੰਭਾਲਿਆ ਨਹੀਂ। ਇਹ ਬੜੀ ਵਧੀਆ ਚੀਜ਼ ਹੈ ਸਰ, ਹਿਸਟੋਰੀਕਲ ਪਲੇਸ ਬਣੀ ਹੈ।
ਤੇ ਇਹਦਾ ਜਿਸ ਤਰੀਕੇ ਨਾਲ ਹਿੰਦੁਸਤਾਨ ਪਾ- ਪਾਕਿਸਤਾਨ ਪਾਰਟੀਸ਼ਨ ਹੋਈ ਆ ਤੇ ਉਹਦੇ ਨਾਲ ਵੀ ਫਰਕ ਪਿਆ, ਵਪਾਰੀ ਵਰਗ ਜਿਹੜਾ ਦੂਸਰੇ ਸ਼ਹਿਰਾਂ ਨੂੰ ਪਲਾਇਨ ਕਰ ਗਿਆ?
ਬਹੁਤ ਜ਼ਿਆਦਾ ਸਰ, ਕਿਉਂਕਿ ਬਿਲਕੁਲ ਬਾਰਡਰ ਦੇ ਉੱਤੇ ਆਈ ਸਰ। ਇਹ ਕੁਝ ਸਾਨੂੰ ਕੋਈ ਦੋ ਤਿੰਨ ਵਾਰੀ ਜੰਗਾਂ ਵੀ ਸਰ, ਇਕਹੱਤਰ ਦੀ ਹੋ ਗਈ, ਪੈਂਹਠ ਦੀ ਹੋ ਗਈ, ਜੰਗਾਂ ਨੇ ਵੀ ਥੋੜ੍ਹਾ ਜਿਹਾ ਇਹਨੂੰ ਅਹ, ਸ਼ਹਿਰ ਨੂੰ ਝੰਜੋੜਿਆ ਵੇ। ਬਾਕੀ ਦੋ ਤਿੰਨ ਵਾਰੀ ਫਲੱਡ ਵੀ ਆਉਂਦੇ ਰਹੇ ਨੇ, ਉਹਨਾਂ ਕਰਕੇ ਵੀ ਇੱਥੇ ਅਠਾਸੀ ਦਾ ਵੀ ਪੈ ਗਿਆ, ਪਚਾਨਵੇਂ ਦਾ ਵੀ ਪੈ ਗਿਆ, ਬੜੇ ਮਤਲਬ ਕਿ ਉੱਦਾਂ ਵੀ ਸਰ ਰਾਵੀ ਜਦੋਂ ਚੜ੍ਹ ਜਾਂਦੀ ਹੈ, ਕਿਰਨ ਚੜ੍ਹ ਜਾਂਦੀ ਹੈ ਤੇ ਲਾਗੇ ਲਾਗੇ ਸਾਰੀਆਂ ਜ਼ਮੀਨਾਂ ਸਰ ਪਾਣੀ ਦੀ ਮਾਰ ਹੇਠ ਆ ਜਾਂਦੀਆਂ।
ਸੋ ਸ਼ਹਿਰ ਦੇ ਛੋਟਾ ਹੋਣ ਦੇ ਬਹੁਤ ਸਾਰੇ ਕਾਰਨ ਨੇ ਔਰ ਨਾਲ ਇਹ ਵੀ ਦੱਸਿਆ ਜਾ ਰਿਹਾ ਕਿ ਬੰਦਾ ਸਿੰਘ ਬਹਾਦਰ ਨੇ ਇਸ ਸ਼ਹਿਰ ਦੇ ਉੱਤੇ ਇੰਨਾ ਵੱਡਾ ਹਮਲਾ ਕੀਤਾ ਕਿ ਸ਼ਹਿਰ ਦੀ ਇੱਟ ਨਾਲ ਇੱਟ ਖੜਕਾ ਕੇ ਰਾ- ਅਹ ਰੱਖ ਦਿੱਤੀ। ਔਰ ਦੱਸਿਆ ਇਹ ਜਾ ਰਿਹਾ ਹੈ ਕਿ ਇਸ ਸ਼ਹਿਰ ਦੇ ਵਿੱਚ ਬੰਦਾ ਸਿੰਘ ਬਹਾਦਰ ਨੇ ਤਿੰਨ ਵਾਰ ਹਮਲਾ ਕੀਤਾ ਔਰ ਮੁਗਲ ਫੌਜਾਂ ਨੂੰ ਧੂੜ ਚਟਾਈ। ਕੈਮਰਾਮੈਨ ਸੋਨੀ ਦੇ ਨਾਲ।